ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਮੰਦਭਾਗੀ ਖਬਰ ਜਿਹੜੀ ਆ ਉਹ ਤਰਨਤਾਰਨ ਦੇ ਪਿੰਡ ਚੱਬਾ ਮੰਡ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅ, ਪਿੰਡ ਦੇ ਵਿੱਚ ਜ਼ਮੀਨੀ ਵਿਵਾਦ ਦੇ ਕਾਰਨ ਗੋਲੀਆਂ ਚੱਲੀਆਂ ਨੇ। ਗੋਲੀਆਂ ਦੇ ਕਾਰਨ ਜਿਹੜਾ ਇੱਕ ਨੌਜਵਾਨ ਦੇ ਜਦੋਂ ਗੋਲੀ ਲੱਗਦੀ ਹੈ ਤਾਂ ਉਹਦੀ ਮੌਤ ਹੋ ਜਾਂਦੀ ਹੈ ਤਾਂ ਉਸ ਦਾ ਦੂਸਰਾ ਭਰਾ ਬੁਰੀ ਤਰ੍ਹਾਂ ਜਿਹੜਾ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਕਿ ਤਰਨਤਾਰਨ ਦੇ ਹੀ ਸਰਕਾਰੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਜ਼ਮੀਨੀ ਵਿਵਾਦ ਚੱਲਦਾ ਪਿਆ ਸੀ, ਤਾਂ ਉਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਵੀਡੀਓ ਵਿੱਚ ਅ, ਦੇਖਿਆ ਜਾ ਸਕਦਾ ਆ ਕਿ ਇੱਕ ਦੂਜੇ ਦੇ ਉੱਤੇ ਕਿਸ ਤਰ੍ਹਾਂ ਜਿਹੜਾ ਉਹ ਹਮਲਾ ਕੀਤਾ ਜਾ ਰਿਹਾ ਹੈ ਔਰ ਇਸ ਹਮਲੇ ਦੇ ਵਿੱਚ ਇੱਕ ਗੋਲੀ ਲੱਗਣ ਦੇ ਕਾਰਨ ਨੌਜਵਾਨ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ। ਔਰ ਤੁਹਾਨੂੰ ਦੱਸਿਆ ਕਿ ਆਏ ਦਿਨ ਹੀ ਪਿੰਡਾਂ ਦੇ ਵਿੱਚੋਂ ਜ਼ਮੀਨੀ ਵਿਵਾਦ ਦੇ ਕਾਰਨ ਐਸੇ ਕਾਫੀ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ, ਪਰ ਮਿਲਦਾ ਕੀ ਹੈ ਇਹਦੇ ਵਿੱਚ? ਜ਼ਮੀਨ ਤਾਂ ਉੱਥੇ ਹੀ ਰਹਿ ਜਾਂਦੀ ਹੈ, ਪਰ ਜਿਹੜਾ ਘਰ ਦਾ ਚਿਰਾਗ ਆ ਉਹ ਇਸ ਦੁਨੀਆ ਤੋਂ ਚਲਾ ਜਾਂਦਾ ਆ, ਪਰ ਉਹਦੀ ਜਿਹੜੀ ਭਰਪਾਈ ਆ ਉਹ ਕਿਸ ਤਰ੍ਹਾਂ ਹੋ ਸਕਦੀ ਹੈ? ਫਿਲ- ਫਿਲਹਾਲ ਜਿਹੜਾ police ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਤਾਂ ਜਿਹੜੇ ਮੁਜਰਿਮ ਹੈ ਉਹਨਾਂ ਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ।
ਮਾਤਾ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸੁਖਵਿੰਦਰ।
ਕਿਹੜਾ ਪਿੰਡ ਹੈ ਜੀ?
ਚੰਬਾ।
ਕੀ ਗੱਲਬਾਤ ਹੋਈ ਜਿਹੜੇ ਤੁਹਾਡੇ ਅਹ, ਬੇਟਿਆਂ ਨੂੰ ਗੋਲੀਆਂ ਮਾਰੀਆਂ ਗਈਆਂ?
ਮੇਰੇ ਪੁੱਤ ਨੂੰ ਇੱਕ ਨੂੰ ਗੋਲੀ ਮਾਰ ਕੇ ਹੀ ਮਾਰਤਾ, ਦੂਜੇ ਨੂੰ ਵੀ ਮਾਰ ਕੇ ਅੰਦਰ ਸੁੱਟ ਦੇਣਾ।
ਹੂੰ ਹੂੰ
ਉਹ ਹਸਪਤਾਲ ਦਾਖਲ ਕੀਤਾ ਤੇ ਇਹਨਾਂ ਦਾ ਮੈਨੂੰ ਅਜੇ ਵੀ ਖਤਰਾ ਹੀ ਖਤਰਾ।
ਹੂੰ ਹੂੰ
ਤੁਹਾਡਾ ਹਰਾ
ਕਿਹੜੀ ਗੱਲ ਤੋਂ ਗੋਲੀਆਂ ਮਾਰੀਆਂ ਗਈਆਂ?
ਕੀ ਦੱਸਾਂ ਗਾੜੀ।
ਉਤਰੇ ਤੁਰੇ ਜਾਂਦੇ ਨੂੰ ਮਾਰ
ਇਹ ਉੱਦਾਂ ਹੀ ਮੰਡ ਨੂੰ ਜਾਂਦੇ ਸੀ, ਮੰਡ ਨੂੰ ਜਾਂਦੇ ਗੋਲੀਆਂ ਮਾਰਤੀਆਂ ਨੇ।
ਕਣਕ ਬੀਜਣ ਤੁਰੇ ਜਾਂਦੇ।
ਮੰਡ ਨੂੰ ਤੁਰੇ ਜਾਂਦੇ ਨੇ, ਗੋਲੀਆਂ ਮਾਰਤੀਆਂ। ਇਹਦੇ ਕੋਲ ਕੁਛ ਵੀ ਨਹੀਂ ਹੈਗਾ। ਇਹ ਪਿੰਡ ਵੀ ਦੱਸ ਸਕਦਾ ਵੀ ਕੋ ਹੈਗਾ ਹੀ ਇਹਦੇ ਕੋਲ।
ਇਹਦਾ ਨੌਜਵਾਨ ਦਾ ਕੀ ਨਾਂ ਸੀ ਤੇ ਕਿੰਨੀ ਕੁ ਉਮਰ ਸੀ?
ਨਾ ਇਹਦਾ ਸ਼ਮਸ਼ੇਰ, ਚੌਵੀ ਸਾਲ ਦੀ।
ਤੇ ਦੂਜੇ ਦੀ?
ਦੂਜੇ ਦੀ
ਦੂਜੇ ਦਾ ਕੀ ਨਾਂ ਸੀ?
ਛੱਬੀ ਸਾਲ
ਛੱਬੀ ਕੁ ਸਾਲ ਦੀ ਉਹਦੀ, ਦਵਿੰਦਰ ਸਿੰਘ।
ਮਾਤਾ ਜੀ, ਕੀ ਮੰਗ ਕਰਦੇ ਜੀ?
ਇਨਸਾਫ ਮਿਲਣਾ ਚਾਹੀਦਾ ਸਾਨੂੰ।
ਇਹਨਾਂ ਦਾ ਹੁਣ ਇਹਨਾਂ ਦਾ ਮੈਨੂੰ ਅਜੇ ਵੀ ਖਤਰਾ
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੈ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਗੁਰਜੰਟ ਸਿੰਘ, ਸਰਪੰਚ, ਮੈਂ ਚੰਬਾ ਕਲਾਂ ਹਵੇਲੀਆਂ ਦਾ ਮੌਜੂਦਾ।
ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਦੀ ਇੱਕ ਦੀ ਮੌਤ ਹੋ ਗਈ ਗੋਲੀਆਂ ਦੇ ਨਾਲ, ਦੂਜਾ ਜ਼ਖਮੀ ਹੈ?
ਭਾਈ, ਅਸੀਂ ਤਕਰੀਬਨ ਚਾਰ ਪੰਜ ਦਿਨ ਪਹਿਲਾਂ ਇਹਨਾਂ ਨੂੰ ਮਤਲਬ ਕਿ ਇਹ ਵਾਕਾ ਹੋਣ ਤੋਂ ਅਸੀਂ ਇਹਨਾਂ ਨੂੰ ਬਹਾਉਂਦੇ ਵੀ ਰਹੇ ਵੀ ਚਲੋ ਤੁਹਾਡਾ ਕੋਈ ਵਿਆਹ ਵਿਵਾਹ ਕਰਾ ਦਿੰਦੇ ਆ। ਚਲੋ ਇਹਨਾਂ ਦੀ ਨਹੀਂ ਸਹਿਮਤੀ ਬਣੀ ਤੇ ਜਿਸ ਮਤਲਬ ਕਿ ਉੱਦਣ ਵੀ ਇਹਨਾਂ ਨੂੰ ਆਖਦੇ ਨੇ ਵੀ ਨਹੀਂ ਕੋਈ ਲੜਨਾ ਨਹੀਂ ਗਾ ਤੇ ਤੁਹਾਡਾ ਵਿਆਹ ਵਿਵਾਹ ਕਰਾਉਂਦੇ ਆ, ਪਰ ਨਹੀਂ, ਫਿਰ ਇਹਨਾਂ ਨੇ ਮਤਲਬ ਕਿ ਆ ਵਿੱਚ ਆ ਕੇ ਉੱਥੇ ਭਿੜ ਗਏ ਦੋਵੇਂ ਘਰ ਤੇ ਬਹੁਤ ਮਾੜਾ ਆ ਪਰਿਵਾਰ, ਧੱਕਾ ਹੋ ਗਿਆ। ਗਰੀਬ ਗਰੀਬ ਪਰਿਵਾਰ ਸੀਗਾ, ਚਲੋ ਆਪਦਾ ਕਰਦੇ ਸੀ ਗੁਜ਼ਾਰਾ। ਹਾਂਜੀ।
ਸਰਪੰਚ ਸਾਹਿਬ, ਗੱਲ ਕੀਤੀ ਜਾਵੇ ਲਗਾਤਾਰ ਦਿਨ ਦਿਹਾੜੇ ਗੋਲੀਆਂ ਨਾਲ ਹੱਤਿਆ ਕੀਤੀ ਜਾਂਦੀ ਹੈ, ਕੀ ਕਾਰਨ ਜਾਪਦਾ ਜਿਹੜਾ ਕਿ ਇਹ ਜਿਹੜੀ ਗੁੰਡਾਗਰਦੀ ਨੂੰ ਨੱਥ ਕਿਉਂ ਨਹੀਂ ਪਾਈ ਜਾ ਰਹੀ?
ਚਲੋ ਭਾਈ, ਉਹ ਚੀਜ਼ ਇੱਕ ਵੱਖਰੀ ਆ ਗੁੰਡਾਗਰਦੀ, ਇਹ ਜ਼ਮੀਨੀ ਵਿਵਾਦ ਸੀ ਆ, ਚਲੋ ਇਹ ਵੱਖਰੀ ਆ, ਉਹ ਚੀਜ਼ ਇੱਕ ਵੱਖਰੀ ਆ ਜਾਂਦੀ ਆ। ਗੁੰਡਾਗਰਦੀ ਜਿਹੜੀ ਉਹ ਮਤਲਬ ਕਿ ਚਲੋ ਨੌਜਵਾਨ ਇਸ ਤਰ੍ਹਾਂ ਭੜਕੇ ਹੋਏ, ਉਹ ਵੱਖਰੀ ਚੀਜ਼ ਆ, ਇਹ ਇੱਕ ਵੱਖਰੀ, ਮਤਲਬ ਕਿ ਉਹਨਾਂ ਨੂੰ ਆਪਸ ਵਿੱਚ ਨਹੀਂ ਇਹਨਾਂ ਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ।
ਜੀ।
ਹਾਂਜੀ ਹਾਂਜੀ।
ਪ੍ਰਸ਼ਾਸਨ ਵੱਲੋਂ ਹੁਣ ਤੱਕ ਮੌਕਾ ਦੇਖਿਆ ਗਿਆ ਕਿ?
ਹਾਂਜੀ, ਪ੍ਰਸ਼ਾਸਨ ਆਪਣਾ ਪੂਰਾ ਜ਼ੋਰ ਲਾ ਰਿਹਾ, ਹਾਂਜੀ, ਰੇਡ ਕਰ ਰਿਹਾ ਵਾ। ਹਾਂਜੀ, ਪਰਚਾ ਆਨਲਾਈਨ ਹੋ ਗਿਆ ਜਿੰਨੇ ਵੀ ਮਤਲਬ ਕਿ ਇਹਨਾਂ ਨੇ ਦੱਸੇ ਸੀਗੇ।
ਜੀ।
ਹਾਂਜੀ।
ਪਰ ਪਰਿਵਾਰ ਮੈਂਬਰਾਂ ਵੱਲੋਂ ਆਖੀ ਆਈ ਕਿ ਹੁਣ ਤੱਕ ਬੰਦੇ ਨਹੀਂ ਅਰੈਸਟ ਕੀਤੇ ਗਏ।
ਐਸ ਐਸ ਓ ਸਾਹਿਬ ਨੇ ਹੁਣੇ ਵੀ ਮਤਲਬ ਕਿ ਕਰਨ ਡੇ ਸੀ ਫੋਨ, ਉਹ ਕਹਿੰਦੇ ਵੀ ਜਿੱਥੇ ਵੀ ਸਾਨੂੰ ਇਹ ਕਹਿ ਰਹੇ ਆ, ਅਸੀਂ ਹੁਣ ਇਹ ਪਤਾ ਨਹੀਂ ਪਿੰਡ ਆਪਣੇ ਪ੍ਰਿੰਗੜੀ ਕਹਿੰਦਾ ਨਾ ਕਿਹਾ ਸੀਗਾ, ਕਹਿੰਦਾ ਉੱਥੇ ਰੇਡ ਕੀਤੀ, ਨਹੀਂ ਬੰਦੇ ਉੱਥੇ ਪਾਏ ਗਏ, ਤੇ ਬਾਕੀ ਕੋਈ ਗੱਲ ਨਹੀਂ, ਕਹਿੰਦੇ ਆਪਣਾ ਜ਼ੋਰ ਲਾ ਰਹੇ ਆ ਪੂਰਾ। ਹਾਂਜੀ।
ਹੈ।
ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਨਰਵੈਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਚੰਬਾ ਕਲਾਂ।
ਆਹ ਜਿਹੜੀ ਨੌਜਵਾਨ ਦੀ ਮੌਤ ਹੋਈ ਆ,
ਅਸੀਂ ਨਾਗਾਂ ਦੇ ਵਿੱਚੋਂ ਬੋਲਦੇ, ਨਾਗਾਂ ਦੇ ਟੱਬਰ ਚੋਂ।
ਇਹ ਜਿਹੜੇ
ਹਾਂ, ਮੇਰਾ ਭਤੀਜਾ ਸ਼ਮਸ਼ੇਰ ਸਿੰਘ, ਮੇਰਾ ਪੁੱਤ ਮਾਰ ਘੱਤਿਆ ਏ।
ਜਿਹੜਾ ਮ੍ਰਿਤਕ ਸੀਗਾ,
ਉਹ ਦੋ ਸਾਲ ਹੋ ਗਏ ਸਾਨੂੰ ਪਰਚੇ ਕਰਾਇਆਂ ਨੂੰ, ਓਏ ਸਾਡੇ ਸਾਡੀ ਸੁਣਦਾ ਕੋਈ ਨਹੀਂ। ਉਹ ਸਾਨੂੰ ਧਮਕੀਆਂ ਦਿੰਦੇ ਸਾਨੂੰ ਵੀ ਤੁਹਾਡਾ ਟੱਬਰ ਮਾਰ ਘੱਤਾਂਗੇ, ਕਰ ਲੂ ਦਾਂਗੇ।
ਕਿੰਨਾਂ ਵੱਲੋਂ ਜਿਹੜੇ ਨੌਜਵਾਨ ਦੀ ਮੌਤ
ਓਏ ਆਂਦੇ ਕਰ ਲੂ ਦਾਂਗੇ ਸਾਡਾ, ਵੇ ਜੇ ਅਸੀਂ ਥਾਣੇ ਗਏ ਤੇ ਸਾਨੂੰ ਧਮਕੀਆਂ ਦਿੰਦੇ ਆ। police ਨੇ ਬੰਦਾ ਨਹੀਂ ਚੁੱਕਿਆ ਅਜੇ ਤੱਕ, ਸਾਨੂੰ ਨਿਆਂ ਮਿਲਣਾ ਚਾਹੀਦਾ।
ਕਿੰਨਾਂ ਵੱਲੋਂ ਗੋਲੀਆਂ ਮਾਰੀਆਂ ਗਈਆਂ?
ਓਏ ਗੋਲੀਆਂ ਮਾਰੀਆਂ ਤੇ ਨਿਸ਼ਾਨ ਸਿੰਘ ਨੇ ਤੇ ਆਕਾਸ਼ ਨੇ, ਹੈ ਇੱਕ ਦਲਜੀਤ ਦਾ ਮੁੰਡਾ, ਇੱਕ ਬਿੰ- ਬਿੰਦੂ ਦੇ ਦੋ ਮੁੰਡੇ, ਇੱਕ ਜਗਰੂਪ ਆ, ਉਹ ਜਗਰੂਪ ਗੋਲੀ ਮਾਰਦਾ, ਇੱਕ ਵੀਰੂ ਨਾਲ, ਇਹ ਵੀਰ ਸਿੰਘ ਸਾਨਾ ਬਲੀ ਸਿੰਘ, ਨਿਸ਼ਾਨ ਸਿੰਘ ਸਾਨਾ ਵੀਰਾ ਸਿੰਘ,
police ਵੱਲੋਂ ਮੌਕਾ ਦੇਖਿਆ ਗਿਆ ਆ ਕੇ?
ਕਿਹੜੀ ਗੱਲ ਕਿਹੜੀ ਗੱਲ ਤੋਂ ਗੋਲੀਆਂ ਮਾਰੀਆਂ ਗਈਆਂ?
ਆਕਾਸ਼। ਗੋਲੀਆਂ ਉਹਨਾਂ ਨੇ ਮਾਰੀਆਂ, ਜਾਣ ਕੇ ਮਾਰੀਆਂ ਨੂੰ ਪਾਲੀ ਦੇ ਰੱਟੇ ਤੋਂ, ਹੈ ਹੈ ਪਾਲੀ ਦੇ ਰੱਟੇ ਤੋਂ ਮਾਰੀਆਂ।
police ਆਈ, ਉਹ ਪਰਚਾ ਦਰਜ ਕੀਤਾ?
ਹੈ, ਉਹ ਪਹਿਲਾਂ ਪਰਚੇ ਹੋਏ ਇਹਨਾਂ ਤੇ, ਪਹਿਲਾਂ ਪਰਚੇ ਕਰਾਏ ਅਸੀਂ, ਪਰਚੇ ਦਰਜ ਹੋਏ ਆ। ਕਿੱਥੇ ਦਰਜਾਂ ਰਸੀਤਾਂ ਕਿੱਥੇ ਪਈਆਂ? ਲਾ ਵਿਖਾ, ਸਾਹਮਣੇ ਕਰੀਏ, ਸਾਹਮਣੇ ਕਰੀਏ, ਸਾਹਮਣੇ ਕਰੀਏ ਰਸੀਤਾਂ।
ਹੈਲੋ।
ਜੈਨ ਸਰ।
ਜੈਨ ਜੀ।
ਐਸਐਚਓ ਚੋਹਲਾ ਸਾਹਿਬ ਜੀ।
ਹਾਂਜੀ ਜੀ।
ਸਰ, ਪੱਤਰਕਾਰ ਸਾਹਿਬ ਗੱਲ ਕਰ ਰਿਹਾ ਜੀ। ਇਹ ਸਰ ਜਿਹੜਾ ਚੰਬਾ ਕਲਾਂ ਕਤਲ ਹੋਇਆ ਜੀ ਨੌਜਵਾਨ ਦੀ ਗੋਲੀ ਮਾਰ ਕੇ, ਸਰ ਕੀ ਉਹਦੇ ਜੀ ਕਾਰਵਾਈ ਕੀਤੀ ਹੈ ਜੀ?
ਚੱਲ ਰਹੀ ਹੈ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਜੀ ਸਰ, ਪਰਿਵਾਰ ਦਾ ਕਹਿਣਾ ਹੈ ਕਿ ਜਿੰਨਾ ਚਿਰ ਦੋਸ਼ੀ ਅਰੈਸਟ ਨਹੀਂ ਹੁੰਦੇ ਤੇ ਅਸੀਂ ਸੰਸਕਾਰ ਨਹੀਂ ਕਰਾਂਗੇ।
ਅਸੀਂ ਤੇ ਰੇਡ ਕਰ ਰਹੇ ਹਾਂ ਜੀ, ਘ- ਰੋਜ਼ ਹੀ ਹੁਣ ਵੀ ਕਰਦੇ ਆ, ਰੇਡ ਕਰਦੇ ਆ ਰਹੇ ਹਾਂ, ਪਰਿਵਾਰਾਂ ਲਈ ਆ ਰਹੇ ਹਾਂ ਫਿਰ।
ਜੀ। ਜੀ।
police ਇਨਵੈਸਟੀਗੇਸ਼ਨ ਕਰ ਰਹੀ ਹੈ ਜੀ ਦਿਨ ਰਾਤ।
ਸਰ, ਤੁਹਾਡਾ ਪੱਖ ਲੈਣਾ ਸੀ, ਥਾਣੇ ਕਦੋਂ ਪਹੁੰਚ ਰਹੇ ਹੋ?
ਮੈਂ ਆ ਰਿਹਾ ਜੀ, ਆ ਰਿਹਾ, ਬਾਹਰ ਇਲਾਕੇ 'ਚ ਮੈਂ ਆ ਗਿਆ ਜੀ, ਆ ਗਿਆ।
ਠੀਕ ਹੈ ਸਰ, ਠੀਕ ਹੈ ਜੀ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.